ਕਿ ਪਹਿਲਾਂ ਦੱਸ ਦੇ ਲਾਈਆਂ ਕਿਉਂ ਸੀ, ਪਿਆਰ ਦੀਆਂ ਕਸਮਾਂ ਪਾਈਆਂ ਕਿਉਂ ਸੀ? ਹੁਣ ਮਾੜਾ ਦੱਸਦੀ ਏ, ਹੁਣ ਮਾੜਾ ਦੱਸਦੀ ਏ ਕਿ ਸਾਡਾ ਮਾੜਾ ਦਿਸਿਆ ਏ, ਮਾੜਾ ਦਿਸਿਆ ਏ। ਦਿਲ ਤੋੜ ਦੇਣਾ ਤੇ ਮੁੱਖ ਮੋੜ ਲੈਣਾ ਨੀ ਦੱਸ ਕੀ ਤੂੰ ਸਿੱਖਿਆ ਏ। ਦਿਲ ਤੋੜ ਦੇਣਾ ਤੇ ਮੁੱਖ ਮੋੜ ਲੈਣਾ ਨੀ ਦੱਸ ਕੀ ਤੂੰ ਸਿੱਖਿਆ ਏ। ਜੇ ਇੰਜ ਹੀ ਕਰਨੀ ਸੀ ਵੈਰਣ ਲਾਈਆਂ ਕਾਤੋਂ ਸੀ, ਜੇ ਤੋੜ ਨੀ ਲਾਉਣੀਆਂ ਸੀ ਤੇ ਸੋਹਾਂ ਪਾਈਆਂ ਕਾਤੋਂ ਸੀ। ਜੇ ਤੋੜ ਨੀ ਲਾਉਣੀਆਂ ਸੀ ਤੇ ਸੋਹਾਂ ਪਾਈਆਂ ਕਾਤੋਂ ਸੀ। ਤੇਰੇ ਇੱਕ ਇੱਕ ਤੋਹਫੇ ਲਈ, ਤੇਰੇ ਇੱਕ ਇੱਕ ਤੋਹਫੇ ਲਈ ਨੀ ਸਾਡਾ ਕੀ ਕੀ ਵਿਕਿਆ ਏ, ਕੀ ਕੀ ਵਿਕਿਆ ਏ। ਮੁੱਖ ਮੋੜ ਲੈਣਾ ਤੇ ਦਿਲ ਤੋੜ ਦੇਣਾ ਨੀ ਦੱਸ ਕੀ ਤੂੰ ਸਿੱਖਿਆ।